ਸਿਰਫ ਇੱਕ ਸੈਕਿੰਡ ਵਿੱਚ ਉਸ ਦੀ ਦੁਨੀਆ ਟੁੱਟ ਗਈ। ਕੈਨੇਡਾ ਦੀ ਜ਼ਮੀਨ ਤੇ ਪੈਰ ਰੱਖਣ ਦੇ 15 ਮਿੰਟਾਂ ਬਾਅਦ ਇਮੀਗ੍ਰੇਸ਼ਨ ਅਫਸਰ ਨੇ ਸਿਰਫ ਦੋ ਲਫ਼ਜ਼ ਕਹੇ, "ਤੁਸੀਂ ਨਾਮਨਜ਼ੂਰ ਹੋ।" ਕਿਰਨ ਦੇ ਹੱਥਾਂ ਵਿੱਚ ਫੜਿਆ ਲਾਲ ਪਾਸਪੋਰਟ ਕੰਬਣ ਲੱਗਾ। ਟੋਰਾਂਟੋ ਪੀਅਰਸਨ ਏਅਰਪੋਰਟ ਦੀਆਂ ਚਮਕਦਾਰ ਲਾਈਟਾਂ ਉਸ ਨੂੰ ਅਚਾਨਕ ਧੁੰਦਲੀਆਂ ਲੱਗਣ ਲੱਗੀਆਂ। ਇਹ ਤਾਂ ਉਹ ਸ਼ੁਰੂਆਤ ਨਹੀਂ ਸੀ ਜਿਸ ਦਾ ਉਸਨੇ ਆਪਣੇ ਪਿੰਡ ਦੌਲਤਪੁਰ ਦੀਆਂ ਰਾਤਾਂ ਵਿੱਚ ਸੁਪਨਾ ਲਿਆ ਸੀ, ਪਰ ਜਿਸ ਕਾਰਨ ਉਸ ਨੂੰ ਵਾਪਸ ਭੇਜਿਆ ਜਾ ਰਿਹਾ ਸੀ, ਉਹ ਜਾਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਇਹ ਸਿਰਫ ਵੀਜ਼ਾ ਫਾਰਮ ਦੀ ਗਲਤੀ ਨਹੀਂ ਸੀ। ਇਹ ਇੱਕ ਅਜਿਹਾ ਰਾਜ਼ ਸੀ ਜੋ 30 ਸਾਲ ਪਹਿਲਾਂ ਪੰਜਾਬ ਦੀ ਮਿੱਟੀ ਵਿੱਚ ਦੱਬਿਆ ਗਿਆ ਸੀ ਅਤੇ ਹੁਣ ਕੈਨੇਡਾ ਦੀ ਸਰਹੱਦ ਤੇ ਜ਼ਾਹਰ ਹੋ ਰਿਹਾ ਸੀ। ਨਵਾਂ ਸ਼ਹਿਰ ਜ਼ਿਲ੍ਹੇ ਦੇ ਪਿੰਡ ਦੌਲਤਪੁਰ ਦੀਆਂ ਕੱਚੀਆਂ ਗਲੀਆਂ, ਜਿੱਥੇ ਧੂੜ ਦੇ ਬੱਦਲ ਖੇਤਾਂ ਦੀ ਮਿੱਟੀ ਨਾਲ ਗੱਲਾਂ ਕਰਦੇ ਸਨ, ਉੱਥੇ ਇੱਕ ਕੁੜੀ ਸੀ, ਕਿਰਨ ਕੌਰ। ਪਿੰਡ ਦੀਆਂ ਬਾਕੀ ਕੁੜੀਆਂ ਵਾਂਗ ਉਹ ਵੀ ਸਵੇਰੇ ਜਲਦੀ ਉੱਠਦੀ, ਘਰ ਦੇ ਕੰਮਾਂ ਵਿੱਚ ਮਾਂ ਦਾ ਹੱਥ ਵਟਾਉਂਦੀ, ਪਰ ਉਸ ਦੀਆਂ ਨਜ਼ਰਾਂ ਹਮੇਸ਼ਾ ਖੇਤਾਂ ਦੀ ਹੱਦ ਪਾਰ ਕਰਕੇ ਦੂਰ ਕਿਤੇ ਅਸਮਾਨ ਵਿੱਚ ਟਿਕੀਆਂ ਰਹਿੰਦੀਆਂ ਸਨ। ਉਸ ਦੇ ਸੁਪਨੇ ਛੋਟੇ ਦੌਲਤਪੁਰ ਦੀਆਂ ਕੰਧਾਂ ਵਿੱਚ ਕੈਦ ਨਹੀਂ ਹੋ ਸਕਦੇ ਸਨ। ਰਾਤ ਨੂੰ ਜਦੋਂ ਸਾਰਾ ਪਿੰਡ ਸੌਂ ਜਾਂਦਾ ਸੀ, ਕਿਰਨ ਜਾਗਦੀ ਰਹਿੰਦੀ ਅਤੇ ਆਪਣੇ ਮੋਬਾਈਲ ਤੇ ਕੈਨੇਡਾ ਦੀਆਂ ਚਮਕਦੀਆਂ ਲਾਈਟਾਂ, ਵਿਸ਼ਾਲ ਇਮਾਰਤਾਂ ਅਤੇ ਖੁੱਲ੍ਹੇ ਰਸਤਿਆਂ ਦੀਆਂ ਤਸਵੀਰਾਂ ਦੇਖਦੀ। ਉਹ ਮਹਿਸੂਸ ਕਰਦੀ ਸੀ ਕਿ ਉਸ ਦੀ ਜ਼ਿੰਦਗੀ ਦਾ ਅਸਲ ਮਕਸਦ ਇਸ ਛੋਟੇ ਜਿਹੇ ਪਿੰਡ ਤੋਂ ਬਹੁਤ ਦੂਰ ਹੈ। ਕਿਰਨ ਦੇ ਪਿਤਾ ਸਰਦਾਰ ਮਹਿੰਦਰ ਸਿੰਘ ਇੱਕ ਛੋਟੇ ਕਿਸਾਨ ਸਨ, ਜਿਨ੍ਹਾਂ ਦੀ ਸਾਰੀ ਜ਼ਿੰਦਗੀ ਖੇਤਾਂ ਦੀ ਉਪਜ ਵਧਾਉਣ ਵਿੱਚ ਲੰਘ ਗਈ ਸੀ। ਉਹਨਾਂ ਦਾ ਸਰੀਰ ਪੱਕੀਆਂ ਫਸਲਾਂ ਵਾਂਗ ਮਜ਼ਬੂਤ ਸੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਸੰਘਰਸ਼ ਦਿਸਦਾ ਸੀ। ਕਿਰਨ ਦੀ ਮਾਂ ਬੀਬੀ ਸੁਰਜੀਤ ਕੌਰ ਪਿਆਰ ਅਤੇ ਮਿਹਨਤ ਦੀ ਮੂਰਤ ਸੀ। ਉਹ ਸੰਤੋਖੀ ਸੁਭਾਅ ਦੀ ਔਰਤ ਸੀ, ਜਿਸ ਦੀ ਦੁਨੀਆ ਉਸ ਦੇ ਪਰਿਵਾਰ ਦੇ ਹਾਸਿਆਂ ਅਤੇ ਖੁਸ਼ੀਆਂ ਤੱਕ ਹੀ ਸੀਮਿਤ ਸੀ। ਜਦੋਂ ਕਿਰਨ ਨੇ ਬੀਏ ਕਰਨ ਤੋਂ ਬਾਅਦ ਕੈਨੇਡਾ ਜਾਣ ਦੀ ਇੱਛਾ ਜ਼ਾਹਿਰ ਕੀਤੀ, ਤਾਂ ਮਹਿੰਦਰ ਸਿੰਘ ਨੇ ਇੱਕ ਗਹਿਰਾ ਸਾਹ ਲਿਆ। ਇਹ ਫੈਸਲਾ ਉਹਨਾਂ ਦੀ ਛੋਟੀ ਜਿਹੀ ਜੀਵਨ ਪੂੰਜੀ ਨੂੰ ਜੋਖਮ ਵਿੱਚ ਪਾ ਰਿਹਾ ਸੀ। ਬੀਬੀ ਸੁਰਜੀਤ ਕੌਰ ਨੇ ਸਿਰਫ ਇੰਨਾ ਕਿਹਾ, "ਜੇਕਰ ਸਾਡੀ ਧੀ ਖੁਸ਼ ਹੈ, ਤਾਂ ਸਾਡਾ ਸਭ ਕੁਝ ਉਸ ਤੇ ਕੁਰਬਾਨ।" ਉਹਨਾਂ ਨੇ ਆਪਣੀ ਪਿਓ ਦਾਦਾ ਦੀ ਜ਼ਮੀਨ ਦਾ ਇੱਕ ਛੋਟਾ ਜਿਹਾ ਟੁਕੜਾ ਵੇਚ ਦਿੱਤਾ, ਜਿਸ ਨੂੰ ਉਹ ਸਿਰਫ ਬਹੁਤ ਵੱਡੀ ਮੁਸੀਬਤ ਵਿੱਚ ਹੀ ਵੇਚਣ ਬਾਰੇ ਸੋਚਦੇ ਸਨ। ਇਹ ਕਿਰਨ ਲਈ ਸਿਰਫ ਵੀਜ਼ੇ ਦੀ ਫੀਸ ਨਹੀਂ ਸੀ, ਇਹ ਉਹਨਾਂ ਦੇ ਪਸੀਨੇ, ਉਹਨਾਂ ਦੇ ਸੁਪਨਿਆਂ ਅਤੇ ਉਹਨਾਂ ਦੇ ਅਥਾਹ ਪਿਆਰ ਦੀ ਕੀਮਤ ਸੀ। ਕਿਰਨ ਨੇ ਇਸ ਕੁਰਬਾਨੀ ਦਾ ਮੁੱਲ ਪਾਇਆ। ਉਸਨੇ ਦਿਨ ਰਾਤ ਆਈਲੈਟਸ ਦੀ ਤਿਆਰੀ ਕੀਤੀ। ਕਈ ਵਾਰ ਉਹ ਰਾਤ ਦੇ 2-3 ਵਜੇ ਤੱਕ ਪੜ੍ਹਦੀ ਰਹਿੰਦੀ। ਉਸ ਦੀ ਵੱਡੀ ਭੈਣ ਹਰਮਨ, ਜੋ ਜਲੰਧਰ ਵਿਆਹੀ ਹੋਈ ਸੀ, ਅਕਸਰ ਫੋਨ ਤੇ ਕਹਿੰਦੀ, "ਕਿਰਨ, ਬਸ ਕਰ, ਜ਼ਿਆਦਾ ਸੁਪਨੇ ਨਾ ਵੇਖੀਂ, ਕਿਤੇ ਇਹ ਟੁੱਟ ਨਾ ਜਾਣ।" ਪਰ ਕਿਰਨ ਨੇ ਕਿਸੇ ਦੀ ਨਾ ਸੁਣੀ। ਉਸ ਦੀ ਲਗਨ, ਉਸ ਦੀ ਮਿਹਨਤ ਆਖਰਕਾਰ ਰੰਗ ਲਿਆਈ। ਜਦੋਂ ਵੀਜ਼ੇ ਦੀ ਮੋਹਰ ਲੱਗਿਆ ਪਾਸਪੋਰਟ ਆਇਆ, ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਸੀ, ਪਰ ਉਸ ਦੇ ਮਾਂ-ਬਾਪ ਦੀਆਂ ਅੱਖਾਂ ਵਿੱਚ ਪਿਆਰ, ਮਾਣ ਅਤੇ ਇੱਕ ਡੂੰਘਾ ਡਰ ਸੀ। ਉਹ ਉਸ ਨੂੰ ਵੇਖਦੇ ਸਨ, ਪਰ ਉਹਨਾਂ ਦਾ ਮਨ ਅੰਦਰੋਂ ਕਿਤੇ ਨਾ ਕਿਤੇ ਕੰਬ ਰਿਹਾ ਸੀ। ਅਖੀਰ ਉਹ ਦਿਨ ਆਇਆ ਜਦੋਂ ਕਿਰਨ ਨੂੰ ਆਪਣੀ ਉਡਾਨ ਭਰਨੀ ਸੀ।
ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਤੇ ਪਰਿਵਾਰਕ ਵਿਛੋੜੇ ਦਾ ਮਾਹੌਲ ਬਹੁਤ ਭਾਰੀ ਸੀ। ਮਾਂ ਨੇ ਉਸ ਨੂੰ ਗਲੇ ਲਗਾ ਕੇ ਕਦੇ ਨਾ ਛੱਡਣ ਵਾਲਾ ਪਿਆਰ ਦਿੱਤਾ। ਪਿਤਾ ਨੇ ਉਸ ਦਾ ਹੱਥ ਫੜ ਕੇ ਉਸ ਨੂੰ ਤਾਕਤ ਦਿੱਤੀ ਅਤੇ ਹਰਮਨ ਨੇ ਰੋਂਦੇ ਹੋਏ ਕਿਹਾ, "ਸਭ ਤੋਂ ਪਹਿਲਾਂ ਪਹੁੰਚ ਕੇ ਫੋਨ ਕਰੀਂ।" ਜਦੋਂ ਕਿਰਨ ਟਰਮੀਨਲ ਵਿੱਚ ਅੰਦਰ ਜਾ ਰਹੀ ਸੀ, ਤਾਂ ਉਸਨੇ ਇੱਕ ਵਾਰ ਪਿੱਛੇ ਮੁੜ ਕੇ ਵੇਖਿਆ। ਉਸ ਦੇ ਮਾਪਿਓ ਉਸ ਨੂੰ ਵੇਖ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਪਿਆਰ, ਪਰ ਦੂਰ ਜਾਣ ਦਾ ਦਰਦ ਸਪਸ਼ਟ ਦਿਸ ਰਿਹਾ ਸੀ। ਮਾਂ ਨੇ ਉਸ ਨੂੰ ਇੱਕ ਛੋਟਾ ਲਾਲ ਰੰਗ ਦਾ ਲੱਕੜ ਦਾ ਡੱਬਾ ਫੜਾਇਆ ਸੀ। "ਬੇਟੀ, ਇਸ ਨੂੰ ਆਪਣੇ ਕੋਲ ਰੱਖੀਂ। ਇਹ ਸਾਡੇ ਪਰਿਵਾਰ ਦੀ ਪੁਰਾਣੀ ਨਿਸ਼ਾਨੀ ਹੈ। ਇਸ ਨੂੰ ਕਦੇ ਖੋਵੀਂ ਨਾ," ਮਾਂ ਨੇ ਕਿਹਾ ਸੀ। ਕਿਰਨ ਨੇ ਡੱਬਾ ਆਪਣੇ ਹੈਂਡਬੈਗ ਵਿੱਚ ਸੁਰੱਖਿਅਤ ਰੱਖ ਲਿਆ। ਪਰ ਉਸ ਦੇ ਮਨ ਵਿੱਚ ਇੱਕ ਹੋਰ ਰਾਜ਼ ਸੀ, ਜਿਸ ਨੂੰ ਉਸਨੇ ਸਿਰਫ ਆਪਣੇ ਅੰਦਰ ਦੱਬ ਕੇ ਰੱਖਿਆ ਹੋਇਆ ਸੀ। ਉਸਨੇ ਇੱਕ ਛੋਟੇ ਜਿਹੇ ਲਿਫਾਫੇ ਵਿੱਚ ਇੱਕ ਫਿੱਕੀ ਪਈ ਤਸਵੀਰ ਰੱਖੀ ਹੋਈ ਸੀ, ਜਿਸ ਵਿੱਚ ਇੱਕ ਅਣਪਛਾਣੀ ਔਰਤ ਦੀ ਤਸਵੀਰ ਸੀ। ਇਹ ਤਸਵੀਰ ਉਸ ਨੂੰ ਬਚਪਨ ਵਿੱਚ ਘਰ ਦੇ ਪੁਰਾਣੇ ਕਾਗਜ਼ਾਂ ਵਿੱਚ ਮਿਲੀ ਸੀ। ਇਸ ਤਸਵੀਰ ਦੇ ਪਿੱਛੇ ਪੈਨਸਲ ਨਾਲ ਇੱਕ ਛੋਟਾ ਜਿਹਾ ਨਾਮ ਲਿਖਿਆ ਹੋਇਆ ਸੀ, ਅਮਰਜੀਤ, ਵੈਨਕੂਵਰ, 1993। ਕਿਰਨ ਨੂੰ ਹਮੇਸ਼ਾ ਲੱਗਦਾ ਸੀ ਕਿ ਉਹ ਸੁਰਜੀਤ ਕੌਰ ਅਤੇ ਮਹਿੰਦਰ ਸਿੰਘ ਦੀ ਅਸਲ ਧੀ ਨਹੀਂ ਹੈ। ਉਹ ਉਹਨਾਂ ਤੋਂ ਵੱਖਰੀ ਦਿਸਦੀ ਸੀ ਅਤੇ ਉਸ ਨੂੰ ਕਦੇ-ਕਦੇ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਦਰਦ ਨਜ਼ਰ ਆਉਂਦਾ ਸੀ। ਉਸ ਨੂੰ ਲੱਗਦਾ ਸੀ ਕਿ ਇਹ ਦਰਦ ਇਸੇ ਤਸਵੀਰ ਦੇ ਰਾਜ਼ ਨਾਲ ਜੁੜਿਆ ਹੋਇਆ ਹੈ। ਕੈਨੇਡਾ ਜਾਣਾ ਉਸ ਲਈ ਸਿਰਫ ਨੌਕਰੀ ਦਾ ਸੁਪਨਾ ਨਹੀਂ ਸੀ, ਇਹ ਆਪਣੀ ਅਸਲ ਪਛਾਣ ਦੀ ਤਲਾਸ਼ ਸੀ। ਉਹ ਜਾਣਦੀ ਸੀ ਕਿ ਇਸ ਤਸਵੀਰ ਦਾ ਰਾਜ਼ ਉਸ ਦੇ ਮਾਪਿਆਂ ਨੂੰ ਵੀ ਨਹੀਂ ਪਤਾ ਸੀ, ਜਾਂ ਫਿਰ ਉਹ ਇਸ ਨੂੰ ਛੁਪਾ ਰਹੇ ਸਨ। ਜਦੋਂ ਪਲੇਨ ਹਵਾ ਵਿੱਚ ਉੱਠਿਆ ਤਾਂ ਕਿਰਨ ਨੇ ਹੇਠਾਂ ਵੇਖਿਆ। ਉਸ ਦਾ ਪਿੰਡ ਦੌਲਤਪੁਰ ਹੌਲੀ-ਹੌਲੀ ਇੱਕ ਛੋਟੇ ਬਿੰਦੂ ਵਿੱਚ ਬਦਲ ਰਿਹਾ ਸੀ। ਉਹ ਜਾਣਦੀ ਸੀ ਕਿ ਉਹ ਇੱਕ ਨਵੀਂ ਜ਼ਿੰਦਗੀ ਵੱਲ ਵਧ ਰਹੀ ਹੈ, ਪਰ ਉਸ ਦੇ ਮਨ ਵਿੱਚ ਇੱਕ ਸਵਾਲ ਸੀ ਕਿ ਉਹ ਸਿਰਫ ਸੁਪਨਿਆਂ ਦਾ ਪਿੱਛਾ ਕਰ ਰਹੀ ਹੈ ਜਾਂ ਇੱਕ ਅਜਿਹੇ ਸੱਚ ਦਾ ਜੋ ਉਸ ਦੀ ਜ਼ਿੰਦਗੀ ਨੂੰ ਸਦਾ ਲਈ ਬਦਲ ਦੇਵੇਗਾ। ਹੁਣ ਉਸ ਦੀ ਉਡਾਨ ਸ਼ੁਰੂ ਹੋ ਚੁੱਕੀ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਸ ਦਾ ਅੰਤ ਕਿੱਥੇ ਹੋਵੇਗਾ। ਹਵਾਈ ਜਹਾਜ਼ ਨੇ ਟੋਰਾਂਟੋ ਪੀਅਰਸਨ ਏਅਰਪੋਰਟ ਦੀ ਜ਼ਮੀਨ ਨੂੰ ਛੂਹਿਆ ਅਤੇ ਇੱਕ ਪਲ ਲਈ ਕਿਰਨ ਨੂੰ ਲੱਗਿਆ ਕਿ ਉਸ ਦੇ ਸਾਰੇ ਸੁਪਨੇ ਹਕੀਕਤ ਬਣ ਗਏ ਹਨ। ਟੇਕ ਆਫ ਸਮੇਂ ਜੋ ਡਰ ਸੀ, ਉਹ ਹੁਣ ਖੁਸ਼ੀ ਦੀ ਲਹਿਰ ਵਿੱਚ ਬਦਲ ਚੁੱਕਾ ਸੀ। ਹਵਾਈ ਅੱਡੇ ਦੀ ਚਮਕ, ਚਾਰੇ ਪਾਸੇ ਫੈਲੀ ਹੋਈ ਵਿਦੇਸ਼ੀ ਮਹਿਕ ਅਤੇ ਅੰਗਰੇਜ਼ੀ ਵਿੱਚ ਹੋ ਰਹੀ ਗੱਲਬਾਤ ਨੇ ਉਸ ਨੂੰ ਪੂਰੀ ਤਰ੍ਹਾਂ ਮੋਹ ਲਿਆ। ਉਹ ਖਿੜਕੀ ਤੋਂ ਬਾਹਰ ਝਾਤੀ ਮਾਰ ਰਹੀ ਸੀ ਅਤੇ ਕੈਨੇਡਾ ਦੀ ਧਰਤੀ ਤੇ ਪਹਿਲੀ ਵਾਰ ਆਪਣੇ ਪੈਰ ਰੱਖਣ ਦੀ ਕਲਪਨਾ ਕਰ ਰਹੀ ਸੀ। ਪਰ ਇਹ ਖੁਸ਼ੀ ਜ਼ਿਆਦਾ ਦੇਰ ਨਹੀਂ ਰਹਿ ਸਕੀ। ਜਿਵੇਂ ਹੀ ਉਹ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੀ, ਮਾਹੌਲ ਬਦਲ ਗਿਆ। ਉਸ ਦੇ ਸਾਹਮਣੇ ਖੜ੍ਹਾ ਸੀ ਅਫਸਰ ਜੈਕਸਨ, ਜਿਸ ਦਾ ਚਿਹਰਾ ਸਖਤ ਅਤੇ ਅੱਖਾਂ ਸਵਾਲਾਂ ਨਾਲ ਭਰੀਆਂ ਹੋਈਆਂ ਸਨ।
"ਪਾਸਪੋਰਟ ਅਤੇ ਕਾਗਜ਼, ਮੈਡਮ," ਅਫਸਰ ਨੇ ਇੱਕ ਰਸਮੀ ਲਹਿਜੇ ਵਿੱਚ ਕਿਹਾ। ਕਿਰਨ ਨੇ ਆਪਣਾ ਲਾਲ ਪਾਸਪੋਰਟ ਅਤੇ ਵੀਜ਼ਾ ਕਾਗਜ਼ ਅੱਗੇ ਵਧਾਏ। ਅਫਸਰ ਨੇ ਉਸ ਦੇ ਕਾਗਜ਼ ਫੜ ਕੇ ਕੰਪਿਊਟਰ ਸਕਰੀਨ ਤੇ ਕੁਝ ਦੇਖਣਾ ਸ਼ੁਰੂ ਕੀਤਾ। ਪਹਿਲਾਂ ਉਸ ਦਾ ਚਿਹਰਾ ਆਮ ਸੀ, ਪਰ ਜਿਵੇਂ-ਜਿਵੇਂ ਉਹ ਸਕਰੀਨ ਤੇ ਕੁਝ ਵੇਖਦਾ ਗਿਆ, ਉਸ ਦੇ ਮੱਥੇ ਤੇ ਤਿਉੜੀਆਂ ਪੈਣ ਲੱਗੀਆਂ। ਕਮਰੇ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਛਾ ਗਈ। ਕਿਰਨ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਉਸ ਨੇ ਸੋਚਿਆ ਕਿ ਸ਼ਾਇਦ ਕੋਈ ਫਾਰਮ ਵਿੱਚ ਗਲਤੀ ਹੋ ਗਈ ਹੋਵੇ, ਪਰ ਅਫਸਰ ਦੇ ਹਾਵ-ਭਾਵ ਤੋਂ ਲੱਗ ਰਿਹਾ ਸੀ ਕਿ ਮਾਮਲਾ ਇਸ ਤੋਂ ਕਿਤੇ ਵੱਡਾ ਸੀ। ਕਈ ਮਿੰਟਾਂ ਬਾਅਦ ਉਸ ਨੇ ਸਿਰ ਉਠਾਇਆ ਅਤੇ ਬਿਨਾਂ ਭਾਵਨਾ ਦੇ ਕਿਹਾ, "ਮੈਡਮ, ਸਾਨੂੰ ਤੁਹਾਡੇ ਸਮਾਨ ਦੀ ਦੁਬਾਰਾ ਜਾਂਚ ਕਰਨੀ ਪਵੇਗੀ। ਕਿਰਪਾ ਕਰਕੇ ਮੇਰੇ ਨਾਲ ਆਓ।"
ਇਹ ਸੁਣ ਕੇ ਕਿਰਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀ ਸਾਰੀ ਮਿਹਨਤ, ਉਸ ਦੇ ਪਰਿਵਾਰ ਦੀਆਂ ਕੁਰਬਾਨੀਆਂ ਸਭ ਅਜਾਈਂ ਜਾਣ ਲੱਗੀਆਂ। ਅਫਸਰ ਜੈਕਸਨ ਉਸ ਨੂੰ ਇੱਕ ਛੋਟੇ, ਠੰਡੇ ਕਮਰੇ ਵਿੱਚ ਲੈ ਗਿਆ, ਜਿੱਥੇ ਇੱਕ ਮਹਿਲਾ ਅਫਸਰ, ਜਿਸ ਦਾ ਨਾਮ ਸਾਰਾ ਸੀ, ਪਹਿਲਾਂ ਤੋਂ ਮੌਜੂਦ ਸੀ। ਉਸ ਕਮਰੇ ਵਿੱਚ ਸਿਰਫ ਇੱਕ ਮੇਜ਼ ਅਤੇ ਦੋ ਕੁਰਸੀਆਂ ਸਨ ਅਤੇ ਹਰ ਚੀਜ਼ ਉੱਤੇ ਇੱਕ ਅਜੀਬ ਜਿਹੀ ਖਾਮੋਸ਼ੀ ਛਾਈ ਹੋਈ ਸੀ। ਸਾਰਾ ਨੇ ਕਿਰਨ ਦੇ ਹੈਂਡਬੈਗ ਦੀ ਜਾਂਚ ਕਰਨੀ ਸ਼ੁਰੂ ਕੀਤੀ। ਉਸ ਦੇ ਹੱਥਾਂ ਵਿੱਚੋਂ ਜਦੋਂ ਮਾਂ ਦੁਆਰਾ ਦਿੱਤਾ ਗਿਆ ਲਾਲ ਲੱਕੜ ਦਾ ਡੱਬਾ ਆਇਆ, ਤਾਂ ਕਿਰਨ ਦਾ ਦਿਲ ਇੱਕ ਪਲ ਲਈ ਜ਼ੋਰ ਨਾਲ ਧੜਕਿਆ। ਉਹ ਜਾਣਦੀ ਸੀ ਕਿ ਇਹ ਕੋਈ ਖਤਰਨਾਕ ਚੀਜ਼ ਨਹੀਂ ਸੀ, ਪਰ ਫਿਰ ਵੀ ਉਸ ਨੂੰ ਡਰ ਲੱਗਾ। ਸਾਰਾ ਨੇ ਡੱਬਾ ਖੋਲ੍ਹਿਆ। ਅੰਦਰ ਇੱਕ ਚਾਂਦੀ ਦਾ ਛੋਟਾ ਜਿਹਾ ਲਾਕਟ ਸੀ। ਅਫਸਰ ਸਾਰਾ ਨੇ ਲਾਕਟ ਨੂੰ ਮੇਜ਼ ਤੇ ਰੱਖ ਦਿੱਤਾ ਅਤੇ ਕਿਰਨ ਵੱਲ ਵੇਖਿਆ, ਪਰ ਉਹ ਤਾਂ ਆਪਣੀ ਜੈਕਟ ਦੇ ਅੰਦਰੂਨੀ ਹਿੱਸੇ ਵੱਲ ਵੇਖ ਰਹੀ ਸੀ, ਜਿੱਥੇ ਉਸ ਨੇ ਅਮਰਜੀਤ ਦੀ ਤਸਵੀਰ ਲੁਕਾਈ ਹੋਈ ਸੀ। ਉਸ ਦੇ ਚਿਹਰੇ ਤੇ ਡਰ ਸਾਫ਼ ਦਿਸ ਰਿਹਾ ਸੀ। ਸਾਰਾ ਨੇ ਇਸ ਨੂੰ ਨੋਟ ਕੀਤਾ ਅਤੇ ਉਸ ਦੀ ਜੈਕਟ ਦੀ ਤਲਾਸ਼ੀ ਲਈ। ਜਦੋਂ ਉਹ ਛੋਟਾ ਲਿਫਾਫਾ ਮਿਲਿਆ, ਤਾਂ ਸਾਰਾ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ। ਉਹ ਤੁਰੰਤ ਅਫਸਰ ਜੈਕਸਨ ਨੂੰ ਬੁਲਾ ਲਿਆਈ। ਅਫਸਰ ਜੈਕਸਨ ਨੇ ਹੁਣ ਤਸਵੀਰ ਨੂੰ ਆਪਣੇ ਹੱਥਾਂ ਵਿੱਚ ਲਿਆ। ਉਸਨੇ ਕੰਪਿਊਟਰ ਤੇ ਇੱਕ ਪੁਰਾਣੀ ਫਾਈਲ ਖੋਲ੍ਹੀ ਅਤੇ ਤਸਵੀਰ ਨੂੰ ਸਕਰੀਨ ਤੇ ਵੇਖਦੀ ਹੋਈ ਇੱਕ ਫੋਟੋ ਨਾਲ ਮਿਲਾਇਆ। ਉਹ ਕੁਝ ਦੇਰ ਲਈ ਖਾਮੋਸ਼ ਰਿਹਾ ਅਤੇ ਫਿਰ ਉਸਨੇ ਕਿਰਨ ਵੱਲ ਵੇਖਿਆ। ਉਸ ਦੀ ਆਵਾਜ਼ ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਗੰਭੀਰ ਸੀ। "ਕਿਰਨ ਕੌਰ, ਤੁਹਾਨੂੰ ਪਤਾ ਹੈ ਕਿ ਇਹ ਤਸਵੀਰ ਕਿਸ ਦੀ ਹੈ?" ਕਿਰਨ ਨੇ ਸਿਰ ਨਾਂਹ ਵਿੱਚ ਹਿਲਾਇਆ। "ਇਹ ਤਸਵੀਰ ਇੱਕ ਔਰਤ ਦੀ ਹੈ ਜੋ 30 ਸਾਲ ਪਹਿਲਾਂ ਕੈਨੇਡਾ ਦੇ ਇਤਿਹਾਸ ਦੇ ਇੱਕ ਬਹੁਤ ਹੀ ਸੰਵੇਦਨਸ਼ੀਲ ਅੰਤਰਰਾਸ਼ਟਰੀ ਅਪਰਾਧ ਨਾਲ ਜੁੜੀ ਹੋਈ ਹੈ।" ਅਫਸਰ ਨੇ ਇੱਕ ਇੱਕ ਸ਼ਬਦ ਤੇ ਜ਼ੋਰ ਦਿੰਦੇ ਹੋਏ ਕਿਹਾ। ਕਿਰਨ ਦਾ ਸਿਰ ਘੁੰਮ ਗਿਆ। ਅੱਗੇ ਜੋ ਹੋਇਆ, ਉਹ ਤੁਹਾਨੂੰ ਹੈਰਾਨ ਕਰ ਦੇਵੇਗਾ। ਇਮੀਗ੍ਰੇਸ਼ਨ ਕਮਰੇ ਦੀ ਹਵਾ ਹੁਣ ਭਾਰੀ ਹੋ ਚੁੱਕੀ ਸੀ। ਕਿਰਨ ਦਾ ਸਾਹ ਰੁਕਿਆ ਹੋਇਆ ਸੀ। ਉਸ ਦੀ ਨਜ਼ਰ ਮੇਜ਼ ਤੇ ਪਈ ਉਸ ਫਿੱਕੀ ਤਸਵੀਰ ਤੇ ਟਿਕੀ ਹੋਈ ਸੀ, ਜਿਸ ਨੇ ਉਸ ਨੂੰ ਬਚਪਨ ਤੋਂ ਬੇਚੈਨ ਕਰ ਰੱਖਿਆ ਸੀ। ਅਫਸਰ ਜੈਕਸਨ ਦੀਆਂ ਅੱਖਾਂ ਵਿੱਚ ਕੋਈ ਪਿਆਰ ਜਾਂ ਹਮਦਰਦੀ ਨਹੀਂ ਸੀ, ਸਿਰਫ ਇੱਕ ਗੰਭੀਰਤਾ ਸੀ ਜੋ ਉਸ ਦੇ ਦਿਲ ਵਿੱਚ ਡਰ ਪੈਦਾ ਕਰ ਰਹੀ ਸੀ। ਮੈਨੂੰ ਨਹੀਂ ਪਤਾ ਕਿ ਇਹ ਕੌਣ ਹੈ," ਕਿਰਨ ਨੇ ਕੰਬਦੇ ਹੋਏ ਕਿਹਾ। "ਮੈਂ ਤਾਂ ਸਿਰਫ ਸੱਚ ਜਾਣਨਾ ਚਾਹੁੰਦੀ ਸੀ।" ਅਫਸਰ ਜੈਕਸਨ ਨੇ ਇੱਕ ਲੰਬਾ ਸਾਹ ਲਿਆ, ਜਿਵੇਂ ਕਿ ਉਹ ਇੱਕ ਡੂੰਘੇ ਅਤੇ ਦਰਦਨਾਕ ਰਾਜ਼ ਨੂੰ ਖੋਲ੍ਹਣ ਦੀ ਤਿਆਰੀ ਕਰ ਰਿਹਾ ਹੋਵੇ। ਉਸ ਨੇ ਕਿਹਾ, "ਇਸ ਔਰਤ ਦਾ ਨਾਮ ਅਮਰਜੀਤ ਹੈ ਅਤੇ ਇਹ 1993 ਵਿੱਚ ਕੈਨੇਡਾ ਦੇ ਇੱਕ ਵੱਡੇ ਵੀਜ਼ਾ ਅਤੇ ਮਨੁੱਖੀ ਤਸਕਰੀ, ਹਿਊਮਨ ਟ੍ਰੈਫਿਕਿੰਗ ਦੇ ਸਕੈਂਡਲ ਵਿੱਚ ਸ਼ਾਮਲ ਸੀ। ਇਸ ਕੇਸ ਦਾ ਸਭ ਤੋਂ ਭਿਆਨਕ ਹਿੱਸਾ ਸੀ ਬੱਚਿਆਂ ਦੀ ਅਗਵਾ, ਚਾਈਲਡ ਅਬਡਕਸ਼ਨ।" ਇਹ ਸੁਣ ਕੇ ਕਿਰਨ ਦੀ ਧੜਕਣ ਤੇਜ਼ ਹੋ ਗਈ। ਉਸ ਨੇ ਸੁਣਿਆ ਸੀ ਕਿ ਵਿਦੇਸ਼ਾਂ ਵਿੱਚ ਅਜਿਹੇ ਗੋਰੇ ਕੰਮ ਹੁੰਦੇ ਹਨ, ਪਰ ਉਹ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਇਹ ਉਸ ਦਾ ਹਿੱਸਾ ਹੋ ਸਕਦੀ ਹੈ। ਅਫਸਰ ਜੈਕਸਨ ਨੇ ਕੰਪਿਊਟਰ ਵੱਲ ਇਸ਼ਾਰਾ ਕੀਤਾ, ਜਿਸ ਉੱਤੇ ਕਿਰਨ ਦਾ ਵੀਜ਼ਾ ਫਾਰਮ ਅਤੇ ਉਸ ਦੇ ਜਨਮ ਸਰਟੀਫਿਕੇਟ ਦੀ ਕਾਪੀ ਦਿਸ ਰਹੀ ਸੀ। "ਸਾਡੇ ਕੋਲ ਇੱਕ ਗੁਪਤ ਸੂਚਨਾ ਆਈ ਸੀ ਕਿ ਤੁਹਾਡੇ ਵੀਜ਼ਾ ਫਾਰਮ ਵਿੱਚ ਕੁਝ ਜਾਣਕਾਰੀ ਛੁਪਾਈ ਗਈ ਹੈ ਅਤੇ ਜਦੋਂ ਅਸੀਂ ਇਸ ਤਸਵੀਰ ਨੂੰ ਵੇਖਿਆ, ਤਾਂ ਸਾਡਾ ਸ਼ੱਕ ਯਕੀਨ ਵਿੱਚ ਬਦਲ ਗਿਆ।" ਉਸ ਨੇ ਇੱਕ ਹੋਰ ਸਕਰੀਨ ਖੋਲ੍ਹੀ, ਜਿਸ ਉੱਤੇ ਕੈਨੇਡੀਅਨ ਨਾਗਰਿਕਾਂ ਦੀ ਤਸਵੀਰ ਸੀ।
ਕਿਰਨ ਨੇ ਹੈਰਾਨੀ ਦੀ ਗੱਲ ਇਹ ਹੈ ਕਿ ਤੁਸੀਂ ਸਿਰਫ ਸੱਚ ਦੀ ਤਲਾਸ਼ ਵਿੱਚ ਇੱਥੇ ਨਹੀਂ ਆਏ ਹੋ। ਅਸਲ ਵਿੱਚ ਤੁਸੀਂ ਉਹ ਅਗਵਾ ਕੀਤਾ ਗਿਆ ਬੱਚਾ ਹੋ ਜਿਸ ਨੂੰ ਅਮਰਜੀਤ ਭਾਰਤ ਲੈ ਗਈ ਸੀ। ਤੁਹਾਡੇ ਮਾਪਿਓ ਮਹਿੰਦਰ ਸਿੰਘ ਅਤੇ ਸੁਰਜੀਤ ਕੌਰ, ਜਿਨ੍ਹਾਂ ਨੂੰ ਤੁਸੀਂ ਆਪਣਾ ਸਭ ਕੁਝ ਮੰਨਦੇ ਹੋ, ਨੇ ਇਸ ਰਾਜ਼ ਨੂੰ ਛੁਪਾ ਕੇ ਤੁਹਾਡਾ ਵੀਜ਼ਾ ਅਪਲਾਈ ਕੀਤਾ ਹੈ। ਇਸ ਲਈ ਕੈਨੇਡੀਅਨ ਕਾਨੂੰਨ ਤਹਿਤ ਤੁਸੀਂ ਇੱਕ ਅੰਤਰਰਾਸ਼ਟਰੀ ਅਪਰਾਧ ਨਾਲ ਜੁੜੇ ਹੋਏ ਹੋ ਅਤੇ ਤੁਹਾਨੂੰ ਇੱਥੇ ਦਾਖਲ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਇਹ ਸੁਣ ਕੇ ਕਿਰਨ ਦੀ ਦੁਨੀਆ ਇੱਕ ਪਲ ਵਿੱਚ ਉਲਟ ਹੋ ਗਈ। ਉਸ ਦੇ ਅੰਦਰੋਂ ਇੱਕ ਦਰਦਨਾਕ ਚੀਕ ਨਿਕਲੀ ਜੋ ਉਸ ਦੇ ਗਲੇ ਵਿੱਚ ਹੀ ਫਸ ਗਈ। ਉਹ ਇੱਕ ਰਹੱਸ ਦੀ ਤਲਾਸ਼ ਵਿੱਚ ਨਿਕਲੀ ਸੀ, ਪਰ ਉਹ ਖੁਦ ਹੀ ਇੱਕ ਵੱਡਾ ਰਹੱਸ ਸੀ। ਅਮਰਜੀਤ ਉਸ ਦੀ ਮਾਂ ਨਹੀਂ, ਸਗੋਂ ਉਸ ਦੀ ਜ਼ਿੰਦਗੀ ਨੂੰ ਤਬਾਹ ਕਰਨ ਵਾਲੀ ਸੀ ਅਤੇ ਉਸ ਦੇ ਮਾਪਿਓ, ਜਿਨ੍ਹਾਂ ਤੇ ਉਸ ਨੇ ਸ਼ੱਕ ਕੀਤਾ, ਦਰਅਸਲ ਉਸ ਦੀ ਰੱਖਿਆ ਕਰ ਰਹੇ ਸਨ। "ਮੈਨੂੰ ਡਿਪੋਰਟ ਕੀਤਾ ਜਾਵੇਗਾ?" ਉਸ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਅਫਸਰ ਨੇ ਸਿਰ ਨਾਂਹ ਵਿੱਚ ਹਿਲਾਇਆ। "ਤੁਸੀਂ ਤੁਰੰਤ ਵਾਪਸ ਜਾ ਰਹੇ ਹੋ। ਤੁਹਾਡਾ ਕੇਸ ਕਾਨੂੰਨੀ ਕਾਰਵਾਈ ਲਈ ਭਾਰਤੀ ਅਧਿਕਾਰੀਆਂ ਨੂੰ ਸੌਂਪ ਦਿੱਤਾ ਜਾਵੇਗਾ।" ਹੁਣ ਕਿਰਨ ਸਿਰਫ ਸੋਚ ਸਕਦੀ ਸੀ ਕਿ ਘਰ ਜਾ ਕੇ ਉਹ ਆਪਣੇ ਮਾਪਿਆਂ ਨੂੰ ਕੀ ਕਹੇਗੀ। ਉਸ ਦੀ ਉਡਾਨ ਦਾ ਸੁਪਨਾ, ਉਸ ਦੀ ਸਾਰੀ ਮਿਹਨਤ, ਸਭ ਇੱਕ ਪਲ ਵਿੱਚ ਖਤਮ ਹੋ ਚੁੱਕਾ ਸੀ। ਉਹ ਆਪਣੀ ਹੀ ਕਹਾਣੀ ਦੀ ਇੱਕ ਦੁਖਾਂ ਦੀ ਇਕਾਈ ਬਣ ਗਈ ਸੀ।
ਵਾਪਸੀ ਦੀ ਉਡਾਨ ਦੌਰਾਨ ਕਿਰਨ ਲਈ ਸਮਾਂ ਜਿਵੇਂ ਰੁਕ ਗਿਆ ਸੀ। ਉਹ ਨਾ ਖਾਣਾ ਖਾ ਸਕੀ ਅਤੇ ਨਾ ਹੀ ਸੌਂ ਸਕੀ। ਕੈਨੇਡਾ ਦਾ ਨੀਲਾ ਅਸਮਾਨ, ਜਿਸ ਨੂੰ ਉਹ ਸੁਪਨਿਆਂ ਦਾ ਰੰਗ ਮੰਨਦੀ ਸੀ, ਹੁਣ ਉਸ ਨੂੰ ਇੱਕ ਠੰਡੀ ਅਤੇ ਬੇਰੰਗ ਕੈਦ ਵਾਂਗ ਮਹਿਸੂਸ ਹੋ ਰਿਹਾ ਸੀ। ਉਸ ਦਾ ਦਿਮਾਗ ਇੱਕੋ ਸਵਾਲ ਦੇ ਦੁਆਲੇ ਘੁੰਮ ਰਿਹਾ ਸੀ: ਮਹਿੰਦਰ ਸਿੰਘ ਅਤੇ ਸੁਰਜੀਤ ਕੌਰ ਕੌਣ ਹਨ? ਕੀ ਉਹਨਾਂ ਦਾ ਪਿਆਰ ਸੱਚਾ ਸੀ ਜਾਂ ਸਿਰਫ ਇੱਕ ਵੱਡੇ ਰਾਜ਼ ਨੂੰ ਛੁਪਾਉਣ ਦਾ ਪਰਦਾ? ਉਹ ਆਪਣੇ ਮਾਪਿਆਂ ਤੇ ਸ਼ੱਕ ਕਰਦੀ ਰਹੀ ਸੀ, ਉਹਨਾਂ ਨੂੰ ਇੱਕ ਅਸਲ ਮਾਂ ਦੀ ਤਸਵੀਰ ਲਈ ਛੱਡਣ ਦੀ ਤਿਆਰੀ ਕਰ ਰਹੀ ਸੀ, ਪਰ ਸੱਚ ਤਾਂ ਇਹ ਨਿਕਲਿਆ ਕਿ ਉਹ ਦੋਵੇਂ ਉਸ ਦੇ ਸਭ ਤੋਂ ਵੱਡੇ ਰਖਵਾਲੇ ਸਨ। ਉਸਨੇ ਪੂਰੀ ਉਡਾਨ ਦੌਰਾਨ ਉਸ ਲਾਲ ਲੱਕੜ ਦੇ ਡੱਬੇ ਨੂੰ ਫੜੀ ਰੱਖਿਆ, ਜਿਸ ਵਿੱਚ ਉਸ ਦੀ ਮਾਂ ਦਾ ਦਿੱਤਾ ਹੋਇਆ ਚਾਂਦੀ ਦਾ ਲਾਕੇਟ ਸੀ। ਇਹ ਲਾਕੇਟ ਹੁਣ ਸਿਰਫ ਇੱਕ ਨਿਸ਼ਾਨੀ ਨਹੀਂ ਸੀ, ਸਗੋਂ ਉਸ ਪਿਆਰ ਦਾ ਪ੍ਰਮਾਣ ਸੀ ਜਿਸ ਨੂੰ ਉਸਨੇ ਲੱਭਣ ਲਈ ਦੂਰ ਜਾਣ ਦੀ ਕੋਸ਼ਿਸ਼ ਕੀਤੀ ਸੀ। ਉਸ ਨੂੰ ਯਾਦ ਆਇਆ ਕਿ ਕਿਵੇਂ ਸੁਰਜੀਤ ਕੌਰ ਨੇ ਆਪਣੀ ਨਿੱਕੀ ਜਿਹੀ ਕਮਾਈ ਵਿੱਚੋਂ ਪੈਸੇ ਬਚਾ ਕੇ ਉਸ ਲਈ ਸੂਟ ਸਿਲਾਏ ਸਨ ਅਤੇ ਮਹਿੰਦਰ ਸਿੰਘ ਨੇ ਰਾਤਾਂ ਨੂੰ ਜਾਗ ਕੇ ਖੇਤਾਂ ਵਿੱਚ ਪਾਣੀ ਲਾਇਆ ਸੀ ਤਾਂ ਜੋ ਉਹ ਵਿਦੇਸ਼ ਜਾ ਸਕੇ। ਉਹ ਕਿਸੇ ਅਗਵਾ ਕੀਤੀ ਗਈ ਕੁੜੀ ਲਈ ਇਹ ਸਭ ਕਿਉਂ ਕਰਨਗੇ, ਜੇਕਰ ਉਹਨਾਂ ਦਾ ਪਿਆਰ ਸੱਚਾ ਨਾ ਹੁੰਦਾ? ਜਦੋਂ ਜਹਾਜ਼ ਨੇ ਲੁਧਿਆਣੇ ਦੇ ਨੇੜੇ ਉਡਾਨ ਭਰੀ, ਤਾਂ ਕਿਰਨ ਨੂੰ ਪੰਜਾਬ ਦੀ ਮਿੱਟੀ ਦੀ ਮਹਿਕ ਆਈ। ਇਹ ਮਹਿਕ ਉਸ ਨੂੰ ਕੈਨੇਡਾ ਦੀਆਂ ਸਾਫ਼-ਸੁਥਰੀਆਂ ਗਲੀਆਂ ਤੋਂ ਜ਼ਿਆਦਾ ਆਪਣੇਪਣ ਵਾਲੀ ਲੱਗੀ। ਏਅਰਪੋਰਟ ਤੋਂ ਬਾਹਰ ਨਿਕਲਦੇ ਹੀ ਉਸਨੇ ਆਪਣੇ ਮਾਪਿਆਂ ਨੂੰ ਉਡੀਕਦੇ ਵੇਖਿਆ। ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਨਹੀਂ ਸੀ, ਸਿਰਫ ਇੱਕ ਡੂੰਘੀ ਉਦਾਸੀ ਸੀ। ਜਦੋਂ ਸੁਰਜੀਤ ਕੌਰ ਨੇ ਕਿਰਨ ਨੂੰ ਵੇਖਿਆ, ਉਹ ਸਾਰੇ ਸਵਾਲ ਭੁੱਲ ਗਈ। ਉਹ ਦੌੜ ਕੇ ਆਪਣੀ ਧੀ ਨੂੰ ਗਲੇ ਲੱਗੀ। ਉਸ ਦੇ ਹੰਝੂ ਕਿਰਨ ਦੇ ਮੋਢੇ ਤੇ ਡਿੱਗ ਰਹੇ ਸਨ। "ਤੂੰ ਘਰ ਹੈ ਬੇਟੀ, ਬਸ ਤੂੰ ਘਰ ਹੈ।"
ਘਰ ਆ ਕੇ ਪਿੰਡ ਦੌਲਤਪੁਰ ਦੀ ਖਾਮੋਸ਼ੀ ਵਿੱਚ ਮਹਿੰਦਰ ਸਿੰਘ ਨੇ ਅੱਥਰੂ ਭਰੀਆਂ ਅੱਖਾਂ ਨਾਲ ਸਾਰਾ ਸੱਚ ਕਬੂਲ ਕੀਤਾ। "ਬੇਟੀ, ਅਸੀਂ ਤੈਨੂੰ ਇੱਕ ਪਲ ਲਈ ਵੀ ਇਹ ਮਹਿਸੂਸ ਨਹੀਂ ਕਰਾਉਣਾ ਚਾਹੁੰਦੇ ਸੀ ਕਿ ਤੂੰ ਸਾਡੀ ਨਹੀਂ ਹੈ। ਜਦੋਂ ਅਮਰਜੀਤ ਨੇ ਤੈਨੂੰ ਸਾਨੂੰ ਸੌਂਪਿਆ, ਤੂੰ ਸਿਰਫ ਇੱਕ ਛੋਟਾ ਜਿਹਾ ਮਾਸੂਮ ਬੱਚਾ ਸੀ। ਅਸੀਂ ਤੈਨੂੰ ਆਪਣੀ ਧੀ ਵਾਂਗ ਪਾਲਿਆ। ਸਾਨੂੰ ਡਰ ਸੀ ਕਿ ਜੇ ਅਸੀਂ ਸੱਚ ਦੱਸਾਂਗੇ ਤਾਂ ਕਾਨੂੰਨ ਤੈਨੂੰ ਸਾਡੇ ਤੋਂ ਖੋਹ ਲਵੇਗਾ। ਤੇਰੇ ਕੈਨੇਡਾ ਜਾਣ ਦੀ ਖੁਸ਼ੀ ਵਿੱਚ ਵੀ ਸਾਡੇ ਦਿਲਾਂ ਵਿੱਚ ਇਹੀ ਡਰ ਸੀ।" ਕਿਰਨ ਨੇ ਆਪਣੇ ਮਾਪਿਆਂ ਦੇ ਚਿਹਰਿਆਂ ਵੱਲ ਵੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਪਿਆਰ ਤੋਂ ਇਲਾਵਾ ਕੁਝ ਨਹੀਂ ਸੀ। ਉਸਨੇ ਆਪਣੀ ਜੈਕਟ ਵਿੱਚੋਂ ਅਮਰਜੀਤ ਦੀ ਫਿੱਕੀ ਤਸਵੀਰ ਕੱਢੀ, ਜਿਸ ਨੇ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਸੀ। ਉਸਨੇ ਉਹ ਤਸਵੀਰ ਦੋ ਹਿੱਸਿਆਂ ਵਿੱਚ ਪਾੜ ਦਿੱਤੀ। ਉਸ ਪਲ ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਅਸਲ ਪਛਾਣ ਕੈਨੇਡਾ ਦੇ ਕਾਗਜ਼ਾਂ ਵਿੱਚ ਜਾਂ ਕਿਸੇ ਫਿੱਕੀ ਤਸਵੀਰ ਵਿੱਚ ਨਹੀਂ ਸੀ। ਉਸ ਦੀ ਅਸਲ ਪਛਾਣ ਮਹਿੰਦਰ ਸਿੰਘ ਦੀਆਂ ਕੁਰਬਾਨੀਆਂ ਅਤੇ ਸੁਰਜੀਤ ਕੌਰ ਦੇ ਅਸੀਮ ਪਿਆਰ ਵਿੱਚ ਸੀ। ਉਸ ਦੇ ਸੁਪਨੇ ਟੁੱਟ ਗਏ ਸਨ, ਪਰ ਉਸ ਨੂੰ ਅਸਲ ਘਰ ਮਿਲ ਗਿਆ ਸੀ। ਉਸਨੇ ਆਪਣੇ ਮਾਪਿਆਂ ਨੂੰ ਗਲੇ ਲਗਾ ਲਿਆ। ਪਹਿਲੀ ਵਾਰ ਉਸ ਨੂੰ ਆਪਣੇ ਆਪ ਤੇ ਮਾਣ ਹੋਇਆ ਕਿ ਉਹ ਉਹਨਾਂ ਦੀ ਧੀ ਹੈ। ਉਸ ਦਿਨ ਬਾਅਦ ਕਿਰਨ ਨੇ ਆਪਣੀ ਜ਼ਿੰਦਗੀ ਨੂੰ ਇੱਕ ਨਵੇਂ ਨਜ਼ਰੀਏ ਨਾਲ ਵੇਖਣਾ ਸ਼ੁਰੂ ਕੀਤਾ। ਡਿਪੋਰਟੇਸ਼ਨ ਦਾ ਦਾਗ ਹੁਣ ਉਸ ਲਈ ਸ਼ਰਮਿੰਦਗੀ ਨਹੀਂ, ਸਗੋਂ ਸੱਚ ਦੀ ਤਾਕਤ ਦਾ ਪ੍ਰਤੀਕ ਬਣ ਗਿਆ। ਉਸਨੇ ਆਪਣੀ ਪੁਰਾਣੀ ਨੌਕਰੀ ਮੁੜ ਸ਼ੁਰੂ ਕੀਤੀ, ਪਰ ਇਸ ਵਾਰ ਉਸ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਭਰੋਸਾ ਸੀ। ਵਿਦੇਸ਼ ਜਾਣ ਦਾ ਸੁਪਨਾ ਭਾਵੇਂ ਟੁੱਟ ਗਿਆ ਸੀ, ਪਰ ਉਸ ਨੂੰ ਅਸਲ ਵਿੱਚ ਇਹ ਅਹਿਸਾਸ ਹੋ ਗਿਆ ਸੀ ਕਿ ਖੁਸ਼ੀ ਅਤੇ ਤਾਕਤ ਕਿਤੇ ਬਾਹਰ ਨਹੀਂ, ਬਲਕਿ ਉਸ ਦੇ ਆਪਣੇ ਅੰਦਰ ਅਤੇ ਉਸ ਦੇ ਪਰਿਵਾਰ ਦੇ ਅਥਾਹ ਪਿਆਰ ਵਿੱਚ ਮੌਜੂਦ ਹੈ। ਇੱਕ ਸ਼ਾਮ ਆਪਣੇ ਪਿੰਡ ਦੌਲਤਪੁਰ ਦੇ ਘਰ ਦੇ ਵਿਹੜੇ ਵਿੱਚ ਬੈਠੀ ਕਿਰਨ ਨੇ ਸੋਚਿਆ ਕਿ ਉਸ ਵਰਗੀਆਂ ਹੋਰ ਕਿੰਨੀਆਂ ਹੀ ਪੰਜਾਬੀ ਕੁੜੀਆਂ ਹੋਣਗੀਆਂ ਜੋ ਅੱਧੇ ਅਧੂਰੇ ਸੱਚ ਅਤੇ ਛੁਪੇ ਹੋਏ ਰਾਜ਼ਾਂ ਦੇ ਸਹਾਰੇ ਵਿਦੇਸ਼ ਜਾਣ ਦੇ ਸੁਪਨੇ ਦੇਖਦੀਆਂ ਹਨ। ਉਸ ਦੇ ਨਾਲ ਜੋ ਵਾਪਰਿਆ, ਉਹ ਸਿਰਫ ਇੱਕ ਵਿਅਕਤੀਗਤ ਕਹਾਣੀ ਨਹੀਂ ਸੀ, ਸਗੋਂ ਹਜ਼ਾਰਾਂ ਪਰਿਵਾਰਾਂ ਦਾ ਦਰਦ ਸੀ। ਇਸੇ ਸੋਚ ਤੋਂ ਪ੍ਰੇਰਿਤ ਹੋ ਕੇ ਉਸਨੇ ਇੱਕ ਛੋਟਾ ਜਿਹਾ YouTube channel ਸ਼ੁਰੂ ਕਰਨ ਦਾ ਫੈਸਲਾ ਕੀਤਾ। ਨਾਮ ਰੱਖਿਆ, ਸੱਚੀਆਂ ਗੱਲਾਂ ਕੈਨੇਡਾ ਦੀਆਂ।
ਸ਼ੁਰੂ ਵਿੱਚ ਉਸ ਨੂੰ ਕੈਮਰੇ ਸਾਹਮਣੇ ਬੋਲਣ ਵਿੱਚ ਝਿਜਕ ਮਹਿਸੂਸ ਹੋਈ, ਪਰ ਜਦੋਂ ਉਸਨੇ ਇਮਾਨਦਾਰੀ ਨਾਲ ਆਪਣੀ ਕਹਾਣੀ ਸੁਣਾਈ, ਕਿਵੇਂ ਉਸ ਦੇ ਦੋ ਮਾਪੇ ਹਨ, ਇੱਕ ਜਿਸ ਨੇ ਉਸ ਨੂੰ ਜਨਮ ਦਿੱਤਾ ਅਤੇ ਦੂਜੇ ਜਿਨ੍ਹਾਂ ਨੇ ਉਸ ਨੂੰ ਅਥਾਹ ਪਿਆਰ ਦਿੱਤਾ, ਅਤੇ ਕਿਵੇਂ ਇੱਕ ਛੋਟੇ ਜਿਹੇ ਰਾਜ਼ ਨੇ ਕੈਨੇਡਾ ਦੇ ਦਰਵਾਜ਼ੇ ਬੰਦ ਕਰ ਦਿੱਤੇ, ਤਾਂ ਲੋਕਾਂ ਨੇ ਉਸ ਨੂੰ ਬਹੁਤ ਪਿਆਰ ਦਿੱਤਾ। ਉਸ ਦੀ ਵੀਡੀਓ ਵਾਇਰਲ ਹੋ ਗਈ। ਉਹ ਪੰਜਾਬੀ ਨੌਜਵਾਨਾਂ ਨੂੰ ਸਲਾਹ ਦਿੰਦੀ ਸੀ, ਸੁਪਨੇ ਜ਼ਰੂਰ ਵੇਖੋ, ਪਰ ਝੂਠ ਦੀ ਨੀਂਹ ਤੇ ਬਣਾਏ ਸੁਪਨੇ ਹਮੇਸ਼ਾ ਟੁੱਟ ਜਾਂਦੇ ਹਨ। ਆਪਣੇ ਮਾਪਿਆਂ ਨਾਲ ਇਮਾਨਦਾਰ ਰਹੋ ਅਤੇ ਆਪਣੇ ਵੀਜ਼ਾ ਅਫਸਰ ਨਾਲ ਵੀ। ਕਿਰਨ ਦੀ ਸੱਚਾਈ ਅਤੇ ਸਪਸ਼ਟਤਾ ਨੇ ਉਸ ਨੂੰ ਪੰਜਾਬ ਵਿੱਚ ਇੱਕ ਭਰੋਸੇਮੰਦ ਆਵਾਜ਼ ਬਣਾ ਦਿੱਤਾ। ਇੱਕ ਸਵੇਰ ਜਦੋਂ ਆਪਣੇ ਚੈਨਲ ਲਈ ਵੀਡੀਓ ਦੀ ਸਕ੍ਰਿਪਟ ਲਿਖ ਰਹੀ ਸੀ, ਉਸ ਦੇ ਫੋਨ ਤੇ ਇੱਕ ਈਮੇਲ ਆਈ। ਭੇਜਣ ਵਾਲਾ ਸੀ ਅਫਸਰ ਜੈਕਸਨ, CBSA। ਉਸ ਦਾ ਦਿਲ ਇੱਕ ਪਲ ਲਈ ਰੁਕ ਗਿਆ। ਪੁਰਾਣਾ ਡਰ ਵਾਪਸ ਆ ਗਿਆ। ਉਸਨੇ ਕੰਬਦੇ ਹੱਥਾਂ ਨਾਲ ਈਮੇਲ ਖੋਲ੍ਹੀ। ਈਮੇਲ ਵਿੱਚ ਲਿਖਿਆ ਸੀ ਕਿ ਕੈਨੇਡੀਅਨ ਅਧਿਕਾਰੀਆਂ ਨੇ ਉਸ ਦਾ ਕੇਸ ਮੁੜ ਵਿਚਾਰਿਆ ਹੈ। "ਕਿਰਨ ਕੌਰ, ਤੁਹਾਡੇ ਮਾਪਿਆਂ ਦੀ ਇਮਾਨਦਾਰੀ ਅਤੇ ਤੁਹਾਡੇ ਦੁਆਰਾ ਸਾਰਾ ਸੱਚ ਜ਼ਾਹਰ ਕਰਨ ਤੋਂ ਬਾਅਦ ਤੁਹਾਡਾ ਮਾਮਲਾ ਅੰਤਰਰਾਸ਼ਟਰੀ ਅਪਰਾਧ ਤੋਂ ਹਟਾ ਕੇ ਪਛਾਣ ਦੀ ਖੋਜ ਦੇ ਮਾਮਲੇ ਵਜੋਂ ਵੇਖਿਆ ਗਿਆ ਹੈ। ਤੁਸੀਂ ਅਪਰਾਧੀ ਨਹੀਂ, ਸਗੋਂ ਪੀੜਤ ਹੋ।"
ਈਮੇਲ ਵਿੱਚ ਅੱਗੇ ਲਿਖਿਆ ਸੀ ਕਿ ਕਿਰਨ ਨੂੰ ਉਸ ਦੇ ਅਸਲ ਕੈਨੇਡੀਅਨ ਨਾਗਰਿਕ ਮਾਪਿਆਂ ਨੂੰ ਲੱਭਣ ਵਿੱਚ ਮਦਦ ਕੀਤੀ ਜਾਵੇਗੀ ਅਤੇ ਉਸ ਨੂੰ ਕੈਨੇਡਾ ਵਿੱਚ ਦਾਖਲ ਹੋਣ ਲਈ ਇੱਕ ਨਵਾਂ ਵੀਜ਼ਾ ਮਿਲ ਸਕਦਾ ਹੈ, ਜਿਸ ਵਿੱਚ ਉਸ ਦੀ ਅਸਲ ਕਹਾਣੀ ਦਰਜ ਹੋਵੇਗੀ। ਇਹ ਪੜ੍ਹ ਕੇ ਕਿਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਸ ਵਾਰ ਹੰਝੂ ਡਰ ਜਾਂ ਦਰਦ ਦੇ ਨਹੀਂ, ਸਗੋਂ ਮਾਣ ਅਤੇ ਆਜ਼ਾਦੀ ਦੇ ਸਨ। ਉਹ ਹੱਸ ਪਈ। ਉਸਨੇ ਸੋਚਿਆ, ਜ਼ਿੰਦਗੀ ਨੇ ਉਸ ਨੂੰ ਇੱਕ ਲੰਬਾ ਅਤੇ ਮੁਸ਼ਕਲ ਸਫ਼ਰ ਤੈਅ ਕਰਵਾਇਆ, ਪਰ ਅੰਤ ਵਿੱਚ ਸੱਚ ਨੇ ਉਸ ਨੂੰ ਜਿੱਤ ਦਿਵਾਈ। ਉਸਨੇ ਆਪਣੇ ਟੁੱਟੇ ਹੋਏ ਸੁਪਨਿਆਂ ਨੂੰ ਮੁੜ ਜੋੜਨ ਦੀ ਬਜਾਏ ਸੱਚਾਈ ਦੀ ਮਜ਼ਬੂਤ ਨੀਂਹ ਤੇ ਇੱਕ ਨਵੀਂ ਜ਼ਿੰਦਗੀ ਬਣਾ ਲਈ ਸੀ। ਉਸਨੇ ਅਜੇ ਤੁਰੰਤ ਕੈਨੇਡਾ ਜਾਣ ਦਾ ਫੈਸਲਾ ਨਹੀਂ ਕੀਤਾ, ਪਰ ਉਹ ਜਾਣਦੀ ਸੀ ਕਿ ਹੁਣ ਉਹ ਸਿਰਫ ਇੱਕ ਵੀਜ਼ਾ ਧਾਰਕ ਨਹੀਂ, ਸਗੋਂ ਦੋ ਦੇਸ਼ਾਂ ਦੇ ਸੱਚ ਦੀ ਪ੍ਰਤੀਕ ਸੀ। ਕਿਰਨ ਅੱਜ ਵੀ ਆਪਣੇ ਸੁਪਨਿਆਂ ਵੱਲ ਵਧ ਰਹੀ ਹੈ, ਪਰ ਹੁਣ ਉਹ ਜਾਣਦੀ ਹੈ ਕਿ ਅਸਲ ਤਾਕਤ ਉਸ ਦੇ ਆਪਣੇ ਅੰਦਰ ਹੀ ਹੈ, ਨਾ ਕਿ ਕਿਸੇ ਵਿਦੇਸ਼ੀ ਧਰਤੀ ਤੇ।